ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਹੈ। ਆਰਐਸਐਸ ਦੇ ਪੰਜਾਬ ਇਕਾਈ ਦੇ ਮੀਤ ਪ੍ਰਧਾਨ ਜਗਦੀਸ਼ ਗਗਨੇਜਾ ਤੇ ਹੋਏ ਜਾਨਲੇਵਾ ਹਮਲੇ ਤੋਂ ਬਾਅਦ ਬੀਜੇਪੀ ਕੋਰ ਕਮੇਟੀ ਨੇ ਫੈਸਲਾ ਲਿਆ ਹੈ ਕਿ law and order ਮਾਮਲੇ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਕੱਲ੍ਹ ਨੂੰ ਬੀਜੇਪੀ ਨੇਤਾ ਮੁਲਾਕਾਤ ਕਰਨਗੇ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਇਮਰਾਨ ਖਾਨ ਦੇ ਨਾਲ। ਇਮਰਾਨ, ਕੀ ਫੈਸਲਾ ਲਿਆ ਗਿਆ ਬੀਜੇਪੀ ਕੋਰ ਕਮੇਟੀ ਦੀ ਬੈਠਕ 'ਚ?
ਹਾਂਜੀ, ਹੁਣੇ ਬੀਜੇਪੀ ਕੋਰ ਕਮੇਟੀ ਦੀ ਬੈਠਕ ਇੱਥੇ ਖਤਮ ਹੋਈ ਹੈ। ਇਹਨਾਂ ਨੇ ਜਿਹੜੇ ਵਿਜੇ ਸਾਂਪਲਾ ਨੇ, ਮਿਨਿਸਟਰ ਵੀ ਨੇ ਤੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਮੀਡੀਆ ਨੂੰ ਦੱਸਿਆ ਕਿ ਅਸੀਂ law and order ਦੇ ਮੁੱਦੇ ਤੇ ਕੱਲ੍ਹ ਚੰਡੀਗੜ੍ਹ 'ਚ ਸੀਐਮ ਨੂੰ ਮਿਲਾਂਗੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪਹਿਲੇ ਵੀ ਮਿਲੇ ਸੀ, ਕੁਝ ਦਿਨ ਪਹਿਲਾਂ, 15-20 ਦਿਨ ਪਹਿਲਾਂ ਵੀ ਮਿਲੇ ਸੀ, ਜਦੋਂ ਕਿ ਕ੍ਰਾਈਮ ਪੰਜਾਬ 'ਚ ਵੱਧ ਰਿਹਾ ਸੀ, ਤੇ ਉਹ ਕੱਲ੍ਹ ਫੇਰ ਆਪਣੀ ਟੀਮ ਦੇ ਨਾਲ ਬੀਜੇਪੀ ਨੂੰ, ਸੀਐਮ ਨੂੰ ਚੰਡੀਗੜ੍ਹ 'ਚ ਮਿਲਣਗੇ। ਕੱਲ੍ਹ ਦੇ ਹਾਦਸੇ ਤੋਂ ਬਾਅਦ ਬੀਜੇਪੀ ਦੇ ਸਾਰੇ ਵੱਡੇ ਨੇਤਾ ਜਲੰਧਰ 'ਚ ਹੀ ਮੌਜੂਦ ਸੀਗੇ ਤੇ ਉਹਨਾਂ ਦੇ ਜਿਹੜੇ ਇੰਚਾਰਜ ਨੇ ਪੰਜਾਬ ਦੇ ਪ੍ਰਭਾਤ ਝਾ, ਉਹ ਵੀ ਅੱਜ ਆ ਗਏ ਸੀ ਤੇ ਮੰਤਰੀ, ਮਿਨਿਸਟਰ, ਤਿੰਨ ਮਿਨਿਸਟਰ ਇੱਥੇ ਸੀਗੇ ਤੇ ਸਾਰਿਆਂ ਨੇ ਹੁਣ ਮੀਟਿੰਗ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਉਹਨਾਂ ਨੂੰ ਮਿਲਦੇ ਹਾਂ, ਸੀਐਮ ਨੂੰ।